ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਬੋਲਟ ਸਟਾਰਟ ਕਰਵਾਉਣੇ ਆ। ਇਹਨੂੰ ਹੋ ਗਏ ਚਾਰ ਮਹੀਨੇ ਖੜ੍ਹੇ ਨੂੰ। ਮੈਂ ਤਾਂ ਕਰਨਾ ਨਹੀਂ ਕਿਉਂਕਿ ਮੇਰੀ ਦੁਖਦੀ ਆ ਢੂਈ, ਅਤੇ ਆਪਾਂ ਆਪਣਾ ਪ੍ਰਾਹੁਣਾ ਸਾਹਿਬ ਜੀ ਆਏ ਹੋਏ ਨੇ, ਉਹਦੇ ਤੋਂ ਸਟਾਰਟ ਕਰਾਉਣੇ ਆ। ਅਤੇ ਵੇਖਦੇ ਹਾਂ ਕਿੰਨੇ ਕੁ ਟਾਈਮ 'ਚ ਸਟਾਰਟ ਹੁੰਦਾ, ਕੀ ਹਿਸਾਬ ਕਿਤਾਬ ਆ। ਕਿਉਂ ਇਹਨੂੰ ਖੜ੍ਹੇ ਨੂੰ ਕਾਫੀ ਟਾਈਮ ਹੋ ਗਿਆ, ਤਿੰਨ ਚਾਰ ਮਹੀਨੇ ਹੋ ਗਏ ਹੋਣੇ ਆ ਖੜ੍ਹੇ ਨੂੰ, ਅਤੇ ਇਹ ਚਲਾਇਆ ਨਹੀਂ। ਉਦੋਂ ਬਾਅਦ ਖੜ੍ਹਾ ਹੀ ਆ ਆਪਣਾ, ਆਪਾਂ ਘੱਟ ਹੀ ਚਲਾਉਂਦੇ ਹਾਂ। ਅਤੇ ਮੇਰੀ ਢੂਹੀ ਦੁਖਦੀ ਆ, ਮੈਂ ਤਾਂ ਵੈਸੇ ਤਾਂ ਹੀ ਨਹੀਂ ਚਲਾਉਂਦਾ। ਅਤੇ ਹੁਣ ਵੇਖਦੇ ਹਾਂ ਆਪਾਂ ਕਿੰਨੇ ਕੁ ਟਾਈਮ 'ਚ ਸਟਾਰਟ ਹੁੰਦਾ, ਕੀ ਹਿਸਾਬ ਕਿਤਾਬ ਆ, ਕਿਵੇਂ ਆ। ਅਤੇ ਚਲੋ ਮਰਾ ਕੇ ਕਿੱਕਾਂ ਵੇਖਦੇ ਹਾਂ। ਲਓ ਜੀ, ਚੋਬਰ ਮਾਰੀ ਜਾਂਦਾ ਕਿੱਕਾਂ, ਸਟਾਰਟ ਕਰੀ ਜਾਂਦਾ, ਪਰ ਕੰਮ ਬਹੁਤ ਔਖਾ ਹੁੰਦਾ ਬੁਲਟ ਦਾ ਸਟਾਰਟ ਕਰਨਾ, ਬੜਾ ਹੀ ਔਖਾ ਹੁੰਦਾ। ਜੇ ਹੋ ਜੇ ਸਟਾਰਟ, ਉਹਦੇ ਨਾਲ ਦੀ ਰੀਸ ਨਹੀਂ, ਅਤੇ ਜੇ ਨਾ ਹੋਵੇ ਫਿਰ ਔਖਾ ਕੰਮ ਹੁੰਦਾ। ਕਹਿੰਦੇ ਮਾਰੀ ਜਾਂਦਾ ਚੋਬਰ, ਲਈ ਜਾਂਦਾ ਪੰਗੇ। ਬੈਟਰੀ ਬੂਟਰੀ ਤਾਂ ਸਹੀ ਆ ਵੈਸੇ ਇਹਦੀ, ਅਤੇ ਊਂ ਹੀ ਬਸ ਨਾ ਖੜ੍ਹੇ ਨੂੰ ਟਾਈਮ ਹੋ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਉਹ ਕਰਦਾ। ਵੇਖਦੇ ਆ ਹੁੰਦਾ ਕਿ ਨਹੀਂ। ਇੱਧਰ ਮੁੜਕਾ ਆਉਣ ਲੱਗ ਗਿਆ ਮੁੰਡੇ ਨੂੰ, ਕਹਿੰਦੇ ਕਿੱਕਾਂ ਮਾਰਦੇ ਨੂੰ ਗਰਮ ਹੋਣ ਲੱਗ ਗਿਆ ਮੁੰਡਾ। ਕਹਿੰਦੇ ਔਖਾ ਕੰਮ, ਮੁਸ਼ਕਲ ਹੀ ਆ। ਸਭ ਤੋਂ ਭੈੜਾ ਸਟਾਰਟ ਕਰਨਾ ਬੋਲਟ ਹੁੰਦਾ। ਜੇ ਤੇਲ ਮੁੱਕ ਜੇ ਤਾਂ ਨਹੀਂ ਸਟਾਰਟ ਛੇਤੀ ਇਹ ਹੁੰਦਾ, ਅਤੇ ਜੇ ਊਂ ਖੜ੍ਹਾ ਕਾਫੀ ਟਾਈਮ ਤਾਂ ਤਾਂ ਵੀ ਟਾਈਮ ਲੈ ਜਾਂਦਾ ਥੋੜ੍ਹਾ ਜਿਹਾ। ਥੱਕ ਗਿਆ ਵਿਚਾਰਾ ਮਾਰਦਾ ਮਾਰਦਾ ਕਿੱਕਾਂ। ਚੱਲ ਚੱਲ, ਕੁਛ ਨਹੀਂ ਹੁੰਦਾ, ਚੱਲ ਹੁਣ। ਚੰਗੇ ਭਲੇ ਬੰਦਿਆਂ ਨੂੰ ਉਹ ਕਰ ਦਿੰਦਾ ਇਹ ਤਾਂ, ਥਕਾ ਦਿੰਦਾ, ਅਤੇ ਆਪਾਂ ਤਾਂ ਫੇਰ ਵੀ ਮਰੀਜ਼ ਆ ਢੂਹੀ ਦੇ, ਆਪਣੇ ਤੋਂ ਤਾਂ ਨਹੀਂ। ਮੁੜਕਾ ਆਉਣਾ ਸ਼ੁਰੂ ਹੋ ਗਿਆ, ਚੌਂਕਣ ਲੱਗ ਗਿਆ ਪਿੰਡਾ। ਦੇਖੋ, ਵਿਚਾਰਾ ਨਹਾ ਕੇ ਆਇਆ ਸੀ ਹੁਣੇ, ਕਹਿੰਦਾ ਮੈਂ ਤਾਂ ਨਹਾਤਾ ਸੀਗਾ, ਅਤੇ ਮੈਂ ਕਿਹਾ ਚੱਲ ਕੋਈ ਨਾ, ਫਿਰ ਨਹਾਤਾ ਹੀ ਦੂਰੀ ਆ, ਫੇਰ ਨਵਾ ਦਿਆਂਗੇ ਆਪਾਂ। ਰੇਸ ਰੂਸ ਖੋਲ੍ਹ ਦਈਏ, ਸਟਾਰਟ ਹੋ ਜੇ ਤਾਂ ਘੱਟ ਕੀਤੀ ਆ। ਇੱਧਰ ਵੇਖੋ ਚੌਂਕਦਾ ਚੋਬਰ ਦਾ ਪਿੰਡਾ ਮੁੜ ਕੇ ਨਾਲ, ਜਿਵੇਂ ਸਖਤ ਮਿਹਨਤ ਲਾਈ ਹੁੰਦੀ ਆ ਮੁੰਡੇ ਨੇ।
ਵੇਖੋ, ਮੱਲ ਮੱਲ ਘੁਲਦਾ ਹੁੰਦਾ ਜਿਵੇਂ ਕਬੱਡੀ ਖੇਡ ਕੇ ਆਇਆ ਹੁੰਦਾ, ਮਿਹਨਤ ਲਾ ਕੇ ਆਇਆ ਹੁੰਦਾ ਗਰਾਊਂਡ 'ਚ, ਐਂ ਹੋ ਗਿਆ ਸਰੀਰ। ਸ਼ਰਟ ਵਿੱਚ ਦੀ ਮੁੜਕਾ ਦਿਸਣ ਲੱਗ ਗਿਆ, ਟੀ ਸ਼ਰਟ ਵਿੱਚ ਦੀ। ਹੋ ਗਿਆ ਸਟਾਰਟ, ਹੋ ਗਿਆ, ਹੋ ਗਿਆ। ਆਪਾਂ ਮਾੜੀ ਰੇਸ ਵਧਾ ਕੇ ਵੇਖਦੇ ਹਾਂ, ਜੇ ਖੜ੍ਹ ਜੇ ਤਾਂ। ਫਿਰ ਬੰਦ ਹੋ ਗਿਆ। ਚੱਲ ਵੀ ਚੱਲ, ਹੋ ਗਿਆ ਫੇਰ ਸਟਾਰਟ। ਹੁਣ ਸਟਾਰਟ ਤਾਂ ਹੋ ਜਾਂਦਾ ਤੇ ਪਰ ਰੇਸ ਨਹੀਂ ਲੈਂਦਾ ਹਜੇ। ਜਦੋਂ ਰੇਸ ਕਰੀਦੀ ਆ, ਬੰਦ ਹੋ ਜਾਂਦਾ। ਇਹ ਬਾਈ ਤੇਲ ਬੰਦ ਕਰਕੇ ਸਟਾਰਟ ਕਰਨਾ, ਜਦੋਂ ਖੜ੍ਹਾ ਨੂੰ ਤੇਲ ਬੰਦ ਕਰਕੇ ਕਿੱਕ ਮਾਰੇ ਤਾਂ ਕਿ ਪਲੱਗ ਨਹੀਂ ਸ਼ਾਰਟ ਹੁੰਦਾ। ਜੇ ਆਪਾਂ ਤੇਲ ਛੱਡ ਕੇ ਮਾਰਦੇ ਹਾਂ ਤਾਂ ਪਲੱਗ ਸ਼ਾਰਟ ਹੋ ਜਾਂਦਾ। ਇਹਦਾ ਮੈਂ ਤਜਰਬੇ ਕੀਤੇ ਆ ਇਹ, ਅਤੇ ਮੈਂ ਹਮੇਸ਼ਾ ਜਦੋਂ ਜ਼ਿਆਦਾ ਖੜ੍ਹਾ ਹੋਵੇ ਤਾਂ ਮੈਂ ਤੇਲ ਬੰਦ ਕਰਕੇ ਕਿੱਕਾਂ ਮਾਰਦਾ ਹੁੰਦਾ। ਸਟਾਰਟ ਹੋ ਜਾਂਦਾ, ਵਿੱਚ ਦੀ ਫਿਰ ਬੰਦ ਹੋ ਜਾਂਦਾ। ਆਪਣੀ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੋ ਤੁਸੀਂ ਇੰਨਾ ਮੈਨੂੰ ਪਿਆਰ ਦਿੰਦੇ ਆ ਅਤੇ ਇੰਨਾ ਸਤਿਕਾਰ ਦਿੰਦੇ ਆ। ਅਤੇ ਆਪਣੀ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਾ ਦਿਆ ਕਰੋ। ਆਪਣਾ YouTube channel 'ਤੇ ਕੰਗ ਫਰੀਦਕੋਟ ਵਾਲੇ ਛਿਆਨਵੇਂ ਅਤੇ ਗੋਰਾ ਕੰਗ ਦੇ ਨਾਂ 'ਤੇ ਆਪਣਾ ਚੈਨਲ ਖੁੱਲ੍ਹ ਜੂਗਾ, ਉਹਨੂੰ ਸਬਸਕ੍ਰਾਈਬ ਕਰ ਲਿਓ ਜੇ, ਬੈਲ ਦਾ ਬਟਨ ਦਬਾ ਦਿਓ ਜੇ, ਅਤੇ ਆਪਣਾ ਫੇਸਬੁੱਕ 'ਤੇ ਆਪਾਂ ਨੂੰ ਫੋਲੋ ਜ਼ਰੂਰ ਕਰ ਲਿਓ ਜੇ, Sarbjeet Singh Kang। ਹੁਣ ਮਾੜਾ ਜਿਹਾ ਚੱਲਣ ਲੱਗ ਗਿਆ ਲੰਮਾ, ਫੇਰ ਬੰਦ ਹੋ ਗਿਆ। ਹੁਣ ਚੱਲ ਪੈਂਦਾ, ਬੰਦ ਹੋ ਜਾਂਦਾ, ਪੂਰਾ ਨਹੀਂ ਚੱਲਦਾ ਹਜੇ। ਉਧਰ ਚੋਬਰ ਕਹਿੰਦੇ ਮੁੜਕਾ ਪੂੰਝੀ ਜਾਂਦਾ, ਮੁੜਕੋ ਮੁੜਕੀ ਹੋ ਗਿਆ। ਸਖਤ ਮਿਹਨਤ ਲਾਈ ਹੁੰਦੀ ਹੈ ਜਿਵੇਂ। ਚਮਕਦਾ ਸਰੀਰ ਚੋਬਰ ਦਾ। ਹੁਣ ਕੇਰਾਂ ਮਾੜਾ ਜਿਹਾ ਗਰਮ ਹੋਇਆ। ਇੱਧਰ ਵੇਖੋ ਟੀ ਸ਼ਰਟ, ਵਿਚਾਰਾ ਹੁਣੇ ਨਹਾ ਕੇ ਆਇਆ ਸੀਗਾ। ਹੁਣ ਤਾਂ ਵਿਚਾਰਾ ਮੁੜਕਾ ਹੀ ਪੂੰਝੀ ਜਾਂਦਾ। ਹੁਣ ਸਟਾਰਟ ਤਾਂ ਹੋ ਜਾਂਦਾ ਪਰ ਹਜੇ ਥੋੜ੍ਹੀ ਰੇਸ ਨਹੀਂ ਫੜਦਾ। ਰੇਸ ਫੜੂਗਾ ਫੇਰ ਫਾਇਦਾ।
ਆਪਾਂ ਮਾੜੀ ਜਿਹੀ ਰੇਸ ਕਰ ਦਈਏ ਤਾਂ ਕਿ ਚੱਲੀ ਜਾਵੇ, ਥੋੜ੍ਹਾ ਜਿਹਾ ਟਾਈਮ ਗਰਮ ਹੋ ਜੇ। ਹੁਣ ਕੇਰਾਂ ਦਾ ਚੱਲੀ ਜਾਂਦਾ ਬਈ, ਚੱਲਣ ਲੱਗਾ, ਗਰਮ ਹੋ ਗਿਆ ਕੇਰਾਂ। ਬਹੁਤ ਮੱਥਾ ਮਰਾਇਆ ਇਹਨੇ, ਘੱਟੋ ਘੱਟ ਅੱਧਾ ਘੰਟਾ ਘੰਟਾ ਲੱਗੇ ਰਹੇ ਆ, ਫਿਰ ਚੱਲਿਆ ਜਾ ਕੇ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।